ਲਓ ਜੀ, ਇਸ ਹਫਤੇ ਦਾ ਟੂਰ ਆਪਣਾ ਚੱਲ ਰਿਹਾ ਹੈਗਾ ਲੁਧਿਆਣੇ ਦਾ। ਆਪਾਂ ਲੁਧਿਆਣੇ ਆ, ਕਿਸੇ ਨੇ ਵੀਡੀਓ ਬਣਾਉਣੀ ਆ ਬਣਾ ਸਕਦਾ। ਚੈੱਕ ਕਰ ਲਓ, ਲੈਮਨ ਦਸ ਰੁਪਏ। ਭਾਈ ਨਾਲ ਗੱਲ ਕਰਦੇ ਆਂਗੇ, ਮਾਰਕੀਟ ਦਾ ਰੇਟ ਤਾਂ ਵੀਹ ਰੁਪਏ ਹੈਗਾ ਜਾਂ ਤੀਹ ਰੁਪਏ ਆ। ਕੀ ਹਾਲ ਆ ਭਾਜੀ?
ਔਰ ਵਧੀਆ ਜੀ।
ਤੇ ਕਿੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ?
ਹੋ ਗਏ ਅੱਠ ਦਸ ਸਾਲ ਹੋ ਗਏ।
ਵਾਹ ਜੀ ਵਾਹ। ਤੇ ਲੈਮਨ ਪਿਲਾ ਰਹੇ ਹੋ ਲੋਕਾਂ ਨੂੰ, ਠੰਡੇ ਕਰ ਰਹੇ ਹੋ ਹੈ।
ਹਾਂ ਹਾਂ ਹਾਂ
ਤੇ ਰੇਟ ਮੈਂ ਉਹ ਜਿਹੜਾ ਲਿਖਿਆ ਹੈਗਾ ਉਸੇ ਰੇਟ 'ਚ ਦੇ ਰਹੇ ਹੋ ਨਾ?
ਹਾਂ ਹਾਂ ਦਸ ਰੁਪਏ ਚ।
ਇੰਨਾ ਘੱਟ ਕਿਉਂ?
ਇਹ ਬਸ ਸ਼ੁਰੂ ਤੋਂ ਹੀ ਇਹ ਰੇਟ ਲਾਇਆ ਹੋਇਆ, ਨਾਲੇ ਸੇਵਾ ਦੀ ਸੇਵਾ ਹੋ ਜਾਂਦੀ ਆ, ਨਾਲੇ ਲੋਕੀ ਖੁਸ਼ ਹੋ ਜਾਂਦੇ ਆ।
ਹਾਂ, ਵਾਹ ਜੀ ਵਾਹ। ਤੇ
ਇੱਥੇ ਵਿਚਾਰੇ ਟ੍ਰੇਨਾਂ 'ਚੋਂ ਵਿਚਾਰੇ ਗਰੀਬ ਬੰਦੇ ਉਤਰਦੇ ਆ, ਪੈਰਾਂ 'ਚ ਜੁੱਤੀ ਨਹੀਂ ਹੁੰਦੀ ਆ ਵਿਚਾਰਿਆਂ ਦੇ, ਦਸ ਰੁਪਏ ਲੈਮਨ ਪੀ ਕੇ ਖੁਸ਼ ਹੋ ਜਾਂਦੇ।
ਹਾਂ, ਠੀਕ ਆ। ਹੂੰ, ਵਾਹ ਜੀ ਵਾਹ। ਤੇ ਲੋ ਊਂ ਊਂ ਤਾਂ ਰੇਟ
ਆਪਾਂ ਲੋਕਾਂ ਵਾਂਗੂ ਪੈਸੇ ਨਹੀਂ ਕਮਾਣੇ, ਆਪਾਂ ਪੈਸੇ ਕਮਾਣੇ ਦੋ ਰੁਪਏ ਇੱਕ ਰੁਪਏ, ਸੇਵਾ ਵੀ ਹੋ ਜਾਂਦੀ ਹੈ, ਨਾਲੇ ਮਾਰਜਨ ਵੀ ਹੋ ਜਾਂਦਾ।
ਸੇਵਾ ਕਰ। ਹੂੰ, ਠੀਕ ਆ। ਹੂੰ, ਤੇ ਆ ਦੇਖੋ ਬਾਈ, ਦਸ ਦਸ ਰੁਪਏ ਦੇ ਬਾਈ ਨੇ ਬੋਰਡ।
ਦਸ ਦਸ ਰੁਪਏ ਸੇਲ।
ਨਾਮ ਕੀ ਹੈ ਬਾਈ ਆਪਣਾ?
ਰਾਹੁਲ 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 ਜੈਸਵਾਲ, ਜੈਸਵਾਲ,
ਰਾਹੁਲ ਬਾਈ, ਰਾਹੁਲ ਜਸਵਾਲ। ਤੇ ਬਾਈ ਨਾ ਸੇਵਾ ਦੇ ਹੀ ਕਰ ਰਹੇ ਆ ਇੱਕ ਤਰ੍ਹਾਂ ਦੀ। ਤੇ ਆਪਾਂ ਆਹੀ ਲੈਮਨ ਪਾਉਣੇ ਦਸ ਰੁਪਈਆਂ ਚ?
ਰੇਲਵੇ ਸਟੇਸ਼ਨ ਦੇ ਸਾਹਮਣੇ। ਹਾਂ ਹਾਂ, ਆਹੀ ਲੈਮਨ ਨਿੰਬੂ ਪਾ ਕੇ ਦਸ ਰੁਪਏ, ਡੇਢ ਸੌ ਰੁਪਏ ਕਿਲੋ ਨਿੰਬੂ ਹੈ, ਫਿਰ ਵੀ ਪਾ ਕੇ।
ਅੱਛਾ, ਨਿੰਬੂ ਪਾ ਕੇ। ਤੇ ਬਾਈ ਮੈਂ ਉਹੀ ਕਹਿਣ ਲੱਗਾ, ਇੰਨਾ ਮਹਿੰਗਾ ਨਿੰਬੂ ਆ ਤੇ ਦਸ ਰੁਪਈਆਂ ਚ ਆਪਾਂ ਤਿਆਰ ਦੇਈ ਜਾਂਦੇ ਆ। ਤੇ ਲਾਓ ਫਿਰ ਸਾਡੇ ਵਾਸਤੇ ਇੱਕ ਕਰੋ ਤਿਆਰ।
ਲੋ ਜੀ ਲੋ, ਆ ਦੇਖੋ, ਆ ਵਧੀਆ ਤਾਜ਼ਾ ਲੈਮਨ ਖੋਲ ਕੇ।
ਤੇ ਅੱਛਾ, ਨਿੰਬੂ ਠੀਕ ਆ।
ਠੀਕ ਹੈ ਜੀ, ਦਸ ਰੁਪਏ ਗਲਾਸ ਦਾ ਨਮਕ ਪਾਇਆ।
ਅੱਛਾ, ਨਮਕ ਪਾ ਲਿਆ ਤੇ ਅੱਛਾ, ਠੀਕ ਆ ਗੱਲ।
ਹਾਂਜੀ, ਨਿੰਬੂ ਵੀ ਕੱਟ ਕੇ ਤਾਜ਼ਾ ਪਾਵਾਂਗੇ, ਖੁਸ਼ ਹੋ ਜਾਂਦਾ ਬੰਦਾ ਪੀ ਕੇ।
ਅੱਗੋਂ ਅੱਗੋਂ ਇਹ ਮੰਨ ਲਓ ਰੇਲਵੇ ਸਟੇਸ਼ਨ ਤੋਂ ਉਤਰਦੇ ਕੋਈ ਗਰੀਬ ਬੰਦੇ ਵੀਹ ਰੁਪਏ ਤੀਹ ਰੁਪਏ ਲੈਮਨ ਆਏ ਲਈ ਜਾਂਦੇ ਆ ਕਈ ਬੰਦੇ ਹਨਾ।
ਹਾਂ ਹਾਂ, ਆ ਦੇਖੋ, ਆ ਨਿੰਬੂ ਪਾ ਕੇ, ਪੂਰਾ ਨਿੰਬੂ ਪਾ ਦੀਦਾ, ਨਾਲੇ ਗੈਸ ਪੂਰੀ।
ਚੱਕ ਫਿਰ ਗੈਸ ਪੂਰੀ। ਹਾਂ ਬਈ, ਦਸ ਰੁਪਏ ਜੇ ਯਾਰ ਇੰਨੀ ਮਹਿੰਗਾਈ ਚ ਤੇ ਬਾਈ ਦਸ ਰੁਪਏ ਨਾਲ ਟਿਕਾ ਕਰੀ ਜਾਂਦਾ।
ਹਾਂ,
ਤੇ ਉਹੀ ਲੈਮਨ ਆ, ਉਹੀ ਨਿੰਬੂ ਆ।
ਨਾਲੇ ਇੱਕ ਦੋ ਰੁਪਏ ਖਾਸ ਮਾਰਜਨ।
ਹਾਂ, ਤੇ ਲੈ ਬਈ ਆਪਾਂ ਪੀ ਕੇ ਦੇਖਦੇ ਆ ਗੱਲਬਾਤ।
ਆਹ ਦੇਖੋ ਜੀ,
ਆਹ ਦੇਖੋ ਬਈ, ਨਿੰਬੂ ਆਪਣਾ ਦੋ ਮਿੰਟਾਂ 'ਚ ਹੋ ਗਿਆ ਤਿਆਰ।
ਹਾਂ, ਟੇਸਟ ਦੇਖੋ ਕਿੰਨਾ ਵਧੀਆ, ਨਾਲੇ ਟੇਸਟ ਦੇਖੋ ਕਿੰਨਾ ਵਧੀਆ।
ਤੇ ਸੇਮ ਚੀਜ਼, ਸੇਮ ਉਹੀ ਚੀਜ਼,
ਪੀ ਕੇ ਦੱਸੋ, ਠੀਕ ਹੈ?
ਪੂਰਾ ਓਕੇ ਗੱਲਬਾਤ ਬਈ।
ਥੋੜੇ ਹੋਰ ਬਣਾਓ।
ਤੇ ਉਹੀ ਚੀਜ਼ ਆ ਜਿਹੜੀ ਮੰਨ ਲਓ ਵੀਹ ਰੁਪਈਆਂ 'ਚ ਚੀਜ਼ ਤਾਂ ਸੇਮ ਹੀ ਹੋਣੀ ਆ, ਕਿਉਂਕਿ ਜਦੋਂ
ਹਾਂ, ਵਧੀਆ। ਹਾਂ, ਵੀਹ ਰੁਪਏ ਦੀ ਬਸ। ਲੋਕਾਂ ਦਾ ਆਪਣਾ ਆਪਣਾ ਰੇਟ ਆ, ਕੋਈ ਵੀਹ ਦੀ ਵੇਚੀ ਜਾਂਦਾ, ਕੋਈ ਤੀਹ ਦੀ ਵੇਚੀ ਜਾਂਦਾ, ਕੋਈ ਪੈਂਤੀ ਦੀ, ਆਪਾਂ ਦਸ ਰੁਪਏ ਲਾਇਆ।
ਪੂਰੀ ਘੈਂਟ ਗੱਲਬਾਤ ਆ ਬਾਈ।
ਹਾਂ,
ਤੇ ਕਿੰਨੇ ਅੱਠ ਦਸ ਸਾਲ ਹੋ ਗਏ ਕੰਮ ਕਰਨ ਤੇ ਇੱਥੇ ਹੀ ਟਿਕਾਣੇ ਦੇ?
ਅੱਠ ਦਸ ਸਾਲ ਹੋ ਗਏ ਇੱਥੇ ਦੁਕਾਨੇ ਤੇ, ਪੱਕਾ ਰੇਲਵੇ ਸਟੇਸ਼ਨ ਦੇ ਸਾਹਮਣੇ, ਬਿਲਕੁਲ ਸਾਹਮਣੇ ਰੇਲਵੇ ਸਟੇਸ਼ਨ ਦਾ।
ਅੱਛਾ, ਇਹ ਸਾਹਮਣੇ ਰੇਲਵੇ ਸਟੇਸ਼ਨ ਦਾ ਗੇਟ ਆ ਗਿਆ ਨਾ, ਬੱਸ ਖੜੀ ਆ, ਤੁਹਾਨੂੰ ਗੇਟ ਵੀ ਦਿਖਾਵਾਂਗੇ, ਉਹਦੇ ਬਿਲਕੁਲ ਸਾਹਮਣੇ ਆ ਮੁੰਡਾ ਰਾਹੁਲ।
ਹਾਂ, ਉਹਦੇ ਬਿਲਕੁਲ ਸਾਹਮਣੇ। ਹਾਂ, ਸ਼ੁਰੂ ਤੋਂ ਇਹੀ ਰੇਟ ਹੈ।
ਤੇ ਬਾਈ ਸ਼ੁਰੂ ਤੋਂ ਹੀ ਇਹ ਰੇਟ ਲਾ ਰੱਖਿਆ? ਬਸ ਸ਼ੁਰੂ ਤੋਂ।
ਬਹੁਤ ਪਹਿਲੇ ਤਾਂ ਸਾਡੇ ਕੋਲ ਪੰਜ ਰੁਪਏ ਰੇਟ ਸੀਗਾ, ਪੰਦਰਾਂ ਸਾਲ ਪਹਿਲੇ।
ਹੂੰ, ਅੱਛਾ,
ਉਹ ਫਿਰ ਅੱਠ ਦਸ ਸਾਲ, ਜਦੋਂ ਚਾਰ ਸਾਲ ਪੰਜ ਸੱਤ ਸਾਲ ਨਿਕਲ ਗਏ, ਉਸ ਤੋਂ ਬਾਅਦ ਅਸੀਂ ਅੱਠ ਦਸ ਸਾਲ ਹੋ ਗਿਆ ਜਿਹੜਾ ਦਸ ਰੁਪਏ ਰੇਟ ਚਲਾ ਰਹੇ ਆ।
ਲਓ ਬਾਈ, ਇੱਧਰ ਮੈਂ ਕਰਤਾ ਗਲਾਸ ਖਾਲੀ। ਤੇ ਬਾਈ ਨਾਲ ਨਾ ਗੱਲਬਾਤ ਕਰਕੇ ਚੰਗਾ ਲੱਗਿਆ, ਕਿਉਂਕਿ ਮੈਂ ਇਹੋ ਜਿਹੇ ਬੰਦਿਆਂ ਦੀ ਵੀਡੀਓ ਪਾਉਂਦਾ ਰਹਿਣਾ ਬਾਈ ਬਿਲਕੁਲ ਫ੍ਰੀ ਦੇ ਵਿੱਚ।
ਵਧੀਆ ਹੈ ਤੇ।
ਮੈਂ ਕੱਪੜੇ ਲੀੜੇ ਦੁਕਾਨਾਂ ਵਾਲਿਆਂ ਦੀ ਵੀਡੀਓ ਪਾਉਣਾ, ਜਿੱਥੇ ਕਿ ਆਮ ਲੋਕਾਂ ਦਾ ਫਾਇਦਾ ਹੋ ਸਕੇ, ਮੈਂ ਉਹ ਵੀਡੀਓ ਪਾਉਣਾ ਹੁੰਦਾ।
ਹਾਂ ਹਾਂ, ਅੱਛਾ ਅੱਛਾ ਜੀ, ਠੀਕ ਹੈ ਜੀ।
ਪੈਸੇ ਲੈ ਕੇ ਮਾੜੀ ਚੀਜ਼ ਨੂੰ ਮੈਂ ਚੰਗੀ ਕਦੇ ਨਹੀਂ ਕਹਿੰਦਾ। ਤੁਸੀਂ ਮੈਨੂੰ ਬੁਲਾ।
ਨਹੀਂ, ਤੁਸੀਂ ਆਪ ਲੈਮਨ ਪੀਤੀ ਹੈ, ਤੁਹਾਨੂੰ ਵਧੀਆ ਲੱਗੀ ਹੈ ਤਾਂ ਹੀ ਤੁਸੀਂ।
ਹਾਂ, ਸੇਮ ਡਿੱਟੋ ਬਾਈ ਉਹੀ ਜਿਹੜੀ ਬਾਜ਼ਾਰ ਦੇ ਵਿੱਚ ਤੀਹ ਰੁਪਏ ਦੀ ਕੋਈ ਚਾਲੀ ਲੈਂਦਾ, ਕੋਈ ਵੀਹ ਰੁਪਏ ਦਾ ਘੱਟੋ ਘੱਟ ਹੀ ਰੇਟ ਆ, ਵੀਹ ਦਾ ਕਿਤੇ ਵੀ ਨਹੀਂ ਮਿਲਦਾ।
ਹਾਂ ਹਾਂ, ਬਿਲਕੁਲ ਘੱਟੋ ਘੱਟ। ਹਾਂ
ਮੈਂ ਥੋੜਾ ਜਿਹਾ ਪਿੱਛੇ ਹੀ ਪੀਣ ਲੱਗਿਆ ਸੀ ਵੀਹ ਰੁਪਏ ਦਾ, ਫਿਰ ਬਾਈ ਦੇ ਬੋਰਡ ਦੇਖ ਲਏ, ਪਰ ਮੈਨੂੰ ਲੱਗਿਆ ਕਿ ਯਾਰ ਮੇਰੇ ਤੋਂ ਵੀਡੀਓ ਦੇਖ ਕੇ ਕੋਈ ਨਾ ਕੋਈ ਪਹੁੰਚੇ। ਤੇ ਉਹ ਸਾਹਮਣੇ ਨਾ ਇੱਥੇ ਰੇਲਵੇ ਸਟੇਸ਼ਨ ਆ ਇੱਧਰ, ਤੇ ਉਹਦਾ ਗੇਟ ਆ ਤੇ ਬਾਈ ਉਹਦੇ ਮੂਹਰੇ ਆ।
ਨਾਲੇ ਤੁਸੀਂ ਲੈਮਨ ਪੀਤੀ ਵੀ ਹੈ, ਲੈਮਨ ਦਾ ਟੇਸਟ ਵੀ ਬਿਲਕੁਲ ਸਹੀ ਹੈ।
ਜਮਾ ਡਿੱਟੋ ਆ, ਕੋਈ ਇਹ ਨਹੀਂ ਹੈਗਾ ਕਿ ਇਹਦਾ 'ਚ ਫਰਕ ਹੈਗਾ ਨਾ, ਬਸ ਫਰਕ ਇਹ ਆ, ਹਾਂ ਫਰਕ ਇਹ ਆ, ਇਹ ਬਣਾਇਆ ਪਿਆਰ ਨਾਲ ਹੈ, ਉਹ ਬਣਾਉਂਦੇ ਪੈਸੇ ਕਰਕੇ।
ਹਾਂ ਹਾਂ, ਕੋਈ ਫਰਕ ਨਹੀਂ ਬਿਲਕੁਲ। ਵੀ ਵਾਲਿਆਂ ਨਾਲੋਂ ਵੀ ਵਧੀਆ ਵਾ। ਪਿਆਰ ਨਾਲ ਪੈਸੇ ਕਰਕੇ।
ਤੇ ਇੰਨਾ ਕੁ ਫਰਕ ਪੈ ਗਿਆ ਕਿ ਇਹਦੇ 'ਚ ਰੁਪਈਏ ਬਣਦੇ ਦੋ, ਉਹਦੇ 'ਚ ਉਹ 'ਚ ਬਣਦੇ ਦੁੱਗਣੇ, ਦੁੱਗਣੇ ਹੁੰਦੇ ਨੇ, ਦੁੱਗਣੇ ਨਹੀਂ ਲੈਣੇ।
ਨਾਲੇ ਵੀ ਵਾਲਿਆਂ ਉਹਨਾਂ ਨੇ ਬਣਾਣੇ ਬਾਰਾਂ, ਦੁੱਗਣੇ। ਆਪਾਂ ਦੁੱਗਣੇ ਲੈਣੇ ਨਹੀਂ, ਆਪਾਂ ਨੂੰ ਇੰਨਾ ਹੀ ਬਹੁਤ ਹੈ।
ਤੇ ਵੀਰ ਦਾ ਨਾ ਖੁਸ਼ ਮਜ਼ਾ ਸੁਭਾਅ ਬਾਹਲਾ ਘੈਂਟ ਲੱਗਿਆ ਤੇ ਪਿਆਰੀ ਸਮਾਈਲ ਆ ਬਾਈ ਦੀ।
ਹਾਂ ਹਾਂ,
ਜਦੋਂ ਵੀ ਕਿਤੇ ਲੁਧਿਆਣੇ ਸਟੇਸ਼ਨ ਦੇ ਉੱਤ- ਉਤਰੋਂ, ਉਹਦੇ ਸਾਹਮਣੇ ਬਿਲਕੁਲ ਤੇ ਵੀਰੇ ਲਾਇਆ ਹੋਇਆ ਇਹਨੇ ਆ ਨਿੰਬੂ ਵਾਲਾ ਸਿਰਫ ਦਸ ਰੁਪਏ ਦੇ ਵਿੱਚ ਹਨਾ।
ਸਾਹਮਣੇ, ਹਾਂ, ਪੰਜਾਹ ਦਸ ਰੁਪਏ ਦੇ ਵਿੱਚ।
ਤੇ ਫਟਾਫਟ ਵੀਰ ਕੋਲੇ ਨਾ ਕਦੇ ਨਾ ਕਦੇ ਵਿਜ਼ਿਟ ਜ਼ਰੂਰ ਮਾਰਿਓ ਮੇਰਾ ਨਾਮ ਲੈ ਕੇ, ਤੇ ਠੰਡਾ ਹੋਰ ਵੀ ਚਿਲਡ ਕਰਕੇ ਪੀਊਗਾ।
ਜਿੱਦਾਂ ਕਹੋਗੇ ਉਦਾਂ ਬਣਾ ਦਾਂਗੇ।
ਲੈ ਬਾਈ, ਬਾਹਲਾ ਵਧੀਆ ਲੱਗਿਆ ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ ਬਾਈ।